ਉਹ
ਇੱਥੇ ਰੇਲਵੇ ਸਟੇਸ਼ਨ ਤੇ ਇੱਕ ਅਕਸਰ ਸਮੱਸਿਆ ਆਉਂਦੀ ਸੀ ਬਈ ਜਾਮ ਬੜਾ ਰਹਿੰਦਾ ਸੀ ਆਟੋ ਕਰਕੇ, ਈ ਰਿਕਸ਼ਾ।
ਜਾਮ ਤਾਂ ਜਦੋਂ ਗੱਡੀ ਆਉਂਦੀ ਮਾੜਾ ਜਿਹਾ ਰਹਿੰਦਾ ਦੋ ਕੁ ਮਿੰਟ, ਬਹੁਤ ਤੋਂ ਬਾਅਦ ਸਾਫ਼ ਹੋ ਜਾਂਦਾ, ਕਲੀਅਰ ਹੋ ਜਾਂਦਾ।
ਸਾਫ ਹੋ ਜਾਂਦਾ।
ਦਸ ਬਾਰਾਂ ਚਲਾਨ ਕੱਟ ਲਏ ਵਾ।
ਦਸ ਬਾਰਾਂ।
ਹਾਂ,
ਰੂਟੀਨ ਦੇ ਵਿੱਚ ਇੱਕ ਦਿਨ 'ਚ ਤਕਰੀਬਨ ਕਿੰਨੇ ਚਲਾਨ ਹੁੰਦੇ ਨੇ?
ਵੀਹ ਵੀਹ ਪੱਚੀ ਕਰ ਦਈਦੇ ਆ।
ਵੀਹ ਪੱਚੀ।
ਸੰਡੇ ਕਰਕੇ ਕੱਲ੍ਹ ਜ਼ਿਆਦਾ ਹੋਏਗਾ, ਉਹਦੇ ਕਰਕੇ ਬੈਰਿੰਗੇਡਿੰਗ ਕੀਤੀ, ਬੈਰਿੰਗੇਡਿੰਗ ਕਰਕੇ ਥੋੜ੍ਹਾ ਜਾਮ ਦਾ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਬੀਤੇ ਕੱਲ ਤੁਸੀਂ ਸਾਰਿਆਂ ਨੇ ਖਬਰ ਦੇਖੀ ਹੋਣੀ ਆ ਕਿ ਲੁਧਿਆਣਾ ਸੰਡੇ ਨੂੰ ਇੱਕਦਮ ਹੀ ਜਿਹੜਾ ਟ੍ਰੈਫਿਕ ਦੇ ਵਿੱਚ ਪੈਕ ਨਜ਼ਰ ਆਉਂਦਾ। ਇਸ ਵੇਲੇ ਲੁਧਿਆਣਾ ਰੇਲਵੇ ਸਟੇਸ਼ਨ ਦੇ ਬਾਹਰ ਮੈਂ ਮੌਜੂਦ ਆ, ਜਿੱਥੇ ਟ੍ਰੈਫਿਕ ਸਮੂਥਲੀ ਚੱਲਦਾ ਹੋਇਆ ਨਜ਼ਰ ਆ ਰਿਹਾ। ਇਹਦੇ ਪਿੱਛੇ ਦਾ ਕਾਰਨ ਕੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜੀ ਹੈ ਇੱਕ ਵਾਰ ਤੁਸੀਂ ਤਸਵੀਰ ਦੇਖੋ ਲੁਧਿਆਣਾ ਰੇਲਵੇ ਸਟੇਸ਼ਨ ਦਾ। ਇਹ ਮੇਨ ਗੇਟ ਆ, ਇੱਕ ਨੰਬਰ ਗੇਟ ਜਿਹੜਾ ਤੁਸੀਂ ਕਹਿ ਸਕਦੇ ਹੋ, ਜਿੱਥੇ ਸਭ ਤੋਂ ਵੱਧ ਜਿਹੜੀ ਆਵਾਜਾਈ ਲੋਕਾਂ ਦੀ ਹੁੰਦੀ ਆ। ਤੇ ਉਹਦੇ ਨਾਲ ਨਾਲ ਇੱਥੇ ਜਿਹੜੀ ਇੱਕ ਵੱਡੀ ਪ੍ਰੋਬਲਮ ਸੀਗੀ, ਇੱਥੇ ਆਟੋ ਅਤੇ ਈ ਰਿਕਸ਼ਾ ਖੜਦੇ ਸੀ, ਲੇਕਿਨ ਫਿਲਹਾਲ ਉਹ ਨਜ਼ਰ ਨਹੀਂ ਆ ਰਹੇ। ਉਹਦੇ ਪਿੱਛੇ ਦਾ ਕਾਰਨ ਇਹ ਆ ਕਿ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਨੇ ਉਹ ਪੂਰੇ ਤਰੀਕੇ ਦੇ ਨਾਲ ਮੁਸਤੈਦ ਨੇ, ਉਹ ਨਜ਼ਰ ਆ ਰਹੇ ਨੇ। ਇਸ ਵੇਲੇ ਜੇਕਰ ਤੁਸੀਂ ਦੇਖੋ ਤਾਂ ਚਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਉਹ ਸਾਰੇ ਲੋਕ ਜਿਹੜੇ ਨਿਯਮ ਫਾਲੋ ਨਹੀਂ ਕਰਦੇ, ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸਾਹਮਣੇ ਵੀ ਤੁਸੀਂ ਦੇਖੋ ਤਾਂ ਤੁਹਾਨੂੰ ਜਿਹੜੇ ਆਟੋ ਅਤੇ ਈ ਰਿਕਸ਼ਾ ਗੇਟ ਦੇ ਆਲੇ ਦੁਆਲੇ ਅੱਜ ਉਹ ਨਜ਼ਰ ਨਹੀਂ ਆਣਗੇ। ਤੁਹਾਨੂੰ ਦੱਸ ਦਈਏ ਕਿ ਉੱਪਰਲੇ ਜਿਹੜੇ ਅਫਸਰ ਨੇ ਉਹਨਾਂ ਦੇ ਵੱਲੋਂ ਲਗਾਤਾਰ ਇਹ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਲੁਧਿਆਣਾ ਸ਼ਹਿਰ, ਜਿਸ ਨੂੰ ਟ੍ਰੈਫਿਕ ਵਾਲਾ ਸ਼ਹਿਰ ਜਿਹੜਾ ਨਾਂ ਦਿੱਤਾ ਜਾ ਰਿਹਾ, ਉਸ ਤੋਂ ਜਿਹੜੀ ਆ ਨਿਜਾਤ ਉਹ ਦਿੱਤੀ ਜਾਵੇ। ਮੇਰੇ ਨਾਲ ਸਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦੇ ਜਿਹੜੇ ਅਰੇਂਜਮੈਂਟਸ ਨੇ ਉਹ ਟ੍ਰੈਫਿਕ ਨੂੰ ਲੈ ਕੇ ਕੀਤੇ ਜਾ ਰਹੇ ਨੇ?
ਇਹ ਤਾਂ ਵੱਧੋ ਵੱਧ ਹੀ ਚਲਾਨ ਕਰੀਦਾ ਉਹ।
ਇੱਥੇ ਰੇਲਵੇ ਸਟੇਸ਼ਨ ਤੇ ਇੱਕ ਅਕਸਰ ਸਮੱਸਿਆ ਆਉਂਦੀ ਸੀ ਬਈ ਜਾਮ ਬੜਾ ਰਹਿੰਦਾ ਸੀ ਆਟੋ ਕਰਕੇ, ਈ ਰਿਕਸ਼ਾ।
ਜਾਮ ਤਾਂ ਜਦੋਂ ਗੱਡੀ ਆਉਂਦੀ ਮਾੜਾ ਜਿਹਾ ਰਹਿੰਦਾ ਦੋ ਕੁ ਮਿੰਟ, ਬਹੁਤ ਤੋਂ ਬਾਅਦ ਸਾਫ਼ ਹੋ ਜਾਂਦਾ, ਕਲੀਅਰ ਹੋ ਜਾਂਦਾ।
ਸਾਫ ਹੋ ਜਾਂਦਾ। ਅੱਜ ਕਿੰਨੇ ਚਲਾਨ ਕਰ ਚੁੱਕੇ ਹੋ ਸਵੇਰ ਤੋਂ ਹੁਣ ਤੱਕ?
ਦਸ ਬਾਰਾਂ ਚਲਾਨ ਕੱਟ ਲਏ ਵਾ।
ਦਸ ਬਾਰਾਂ।
ਹਾਂ,
ਰੂਟੀਨ ਦੇ ਵਿੱਚ ਇੱਕ ਦਿਨ 'ਚ ਤਕਰੀਬਨ ਕਿੰਨੇ ਚਲਾਨ ਹੁੰਦੇ ਨੇ?
ਵੀਹ ਵੀਹ ਪੱਚੀ ਕਰ ਦਈਦੇ
ਵੀਹ ਪੱਚੀ। ਇਹ ਕਿਹੜੇ ਕਿਹੜੇ ਵਾਹਨਾਂ ਦੇ ਕਰਦੇ ਹੋ ਤੁਸੀਂ?
ਆਟੋਆਂ ਦੇ ਕਰੀਦੇ ਆ, ਸਕੂਟਰ ਦੇ, ਕਾਰ ਦੇ, ਜਿਹਦੀ ਗਲਤੀ ਹੁੰਦੀ ਉਸ ਹਿਸਾਬ ਨਾਲ ਚਲਾਨ ਕਰ ਦਈਦਾ।
ਆਟੋ ਤੇ ਈ ਰਿਕਸ਼ਾ, ਇਹਨਾਂ ਦੇ ਕਾਹਦੇ ਚਲਾਨ ਹੁੰਦੇ ਨੇ?
ਇਹ ਰੋਂਗ ਸਾਈਡ ਦਾ, ਨੰਬਰ ਪਲੇਟ ਦਾ ਬਾਤੀ ਦਾ।
ਬੀਤੇ ਕੱਲ ਤਸਵੀਰਾਂ ਆਈਆਂ ਸੀ ਵੀ ਕਾਫੀ ਸੰਡੇ ਕਰਕੇ ਥੋੜਾ ਟ੍ਰੈਫਿਕ ਸੀਗਾ, ਲੇਕਿਨ ਅੱਜ ਸਮੂਥਲੀ ਚੱਲਦਾ ਹੋਇਆ ਨਜ਼ਰ ਆ ਰਿਹਾ।
ਆ ਸੰਡੇ ਕਰਕੇ ਕੱਲ੍ਹ ਜ਼ਿਆਦਾ ਹੋਏਗਾ, ਉਹਦੇ ਕਰਕੇ ਬੈਰਿੰਗੇਡਿੰਗ ਕੀਤੀ, ਬੈਰਿੰਗੇਡਿੰਗ ਕਰਕੇ ਥੋੜ੍ਹਾ ਜਾਮ ਦਾ ਕੱਲ੍ਹ ਵਾਸਤੇ।
ਜਿਸ ਤਰੀਕੇ ਨਾਲ ਟ੍ਰੈਫਿਕ ਵੱਧਦਾ, ਫਿਰ ਉਸੇ ਤਰੀਕੇ ਦੇ ਨਾਲ ਤੁਸੀਂ ਆਪਣੀ ਐਕਟੀਵਿਟੀ ਵੀ ਵਧਾਉਂਦੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬੈਰਿੰਗੇਡਿੰਗ ਕਰੀਦੀ ਆ, ਬੈਰਿੰਗੇਡਿੰਗ ਕਰਕੇ ਫੇਰ ਦੇਖੀਦਾ ਵੀ ਅੰਦਰ ਜਾਮ ਘੱਟ ਗਿਆ, ਫੇਰ ਛੱਡ ਦਈਦਾ, ਫੇਰ ਬੰਦ ਕਰ ਦਈਦਾ। ਇਹ ਹਿਸਾਬ ਨਾਲ ਕਰੀਦ ਕਰੀਦਾ।
ਜਿਹੜੇ ਲੋਕ ਨੇ, ਲੋਕਾਂ ਨੂੰ ਕੀ ਅਪੀਲ ਕਰੋਗੇ ਵੀ ਕੋਈ ਹੈਲਮਟ ਨਹੀਂ ਲਾ ਕੇ ਆ ਰਿਹਾ, ਕੋਈ ਰੋਂਗ ਸਾਈਡ ਤੋਂ ਹੀ ਤੁਰਿਆ, ਜਾਂ ਲੋਕਾਂ ਨੂੰ ਐ ਲੱਗਦਾ ਯਾਰ ਅਸੀਂ ਤਾਂ ਗੱਲ ਗੁੱਲ ਕਰਾ ਕੇ ਛੁੱਟ ਜਾਂਗੇ?
ਨਹੀਂ, ਆਪਾਂ ਤਾਂ ਪਤਾ ਕਹਿੰਦਾ ਵੀ ਹੈਲਮਟ ਲੈ ਕੇ ਰੱਖੋ, ਤੁਹਾਡਾ ਬਚਾਅ ਇਹ ਚ ਵੀ ਐਕਸੀਡੈਂਟ ਤੋਂ ਵੀ ਬਚੋਗੇ। ਡਾਕਟਰ ਤਾਂ ਛੱਡਦੇ ਨਹੀਂ ਪੈਸੇ ਲੈਣ ਤੋਂ, ਆਪਾਂ ਛੱਡ ਦਿਆਂਗੇ ਪਰ ਡਾਕਟਰ ਨਹੀਂ ਛੱਡਦੇ ਪੈਸੇ ਲੈਣ ਤੋਂ।
ਡਾਕਟਰ ਨਹੀਂ ਛੱਡ, ਇੱਕ ਵਾਰੀ ਸੱਟ ਵੱਜ ਗਈ ਉਹ ਫਿਰ ਦੁਬਾਰਾ ਵਾਪਸ।
ਮੁੜ ਕੇ ਉਹ ਸੈੱਟ ਨਹੀਂ ਹੁੰਦਾ ਬੰਦਾ ਫਿਰ।
ਬਿਲਕੁਲ।
ਉਹਨਾਂ ਨੂੰ ਇਹੀ ਕਹਿੰਦਾ ਵੀ ਹੈਲਮਟ ਲੈ ਕੇ ਰੱਖੋ, ਆਪਣਾ ਸੇਫਟੀ ਆਪਣੀ ਰੱਖੋ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਸ ਵੇਲੇ ਟ੍ਰੈਫਿਕ ਪੁਲਿਸ ਦੀ ਜਿਹੜੀ ਮੁਸਤੈਦੀ ਆ, ਉਸ ਕਰਕੇ ਜਿਹੜਾ ਟ੍ਰੈਫਿਕ ਬਿਲਕੁਲ ਇੱਥੇ ਸਮੂਥ ਚੱਲਦਾ ਹੋਇਆ ਨਜ਼ਰ ਆ ਰਿਹਾ। ਪੂਰੀ ਜਿਹੜੀ ਸੜਕ ਆ ਉਹ ਤੁਹਾਨੂੰ ਇਸ ਵੇਲੇ ਖਾਲੀ ਨਜ਼ਰ ਆਊਗੀ, ਨਹੀਂ ਤਾਂ ਅਕਸਰ ਇੱਥੇ ਆਟੋ ਅਤੇ ਈ ਰਿਕਸ਼ਾ ਜਿਹੜੇ ਉਹ ਖੜੇ ਹੋਏ ਨਜ਼ਰ ਆਉਂਦੇ ਸੀ, ਜਿਸ ਕਰਕੇ ਆਮ ਜਿਹੜੇ ਲੋਕ ਨੇ ਇੱਧਰੋਂ ਨਹੀਂ ਸੀ ਲੰਘ ਸਕਦੇ, ਬਹੁਤ ਮੁਸ਼ਕਲਾਂ ਉਹਨਾਂ ਨੂੰ ਆਉਂਦੀ ਸੀ। ਟੂ ਵੀਲਰ ਵੀ ਜੇਕਰ ਲੰਘਾਣਾ ਹੋਏ ਤਾਂ ਪੰਜ ਪੰਜ ਦਸ ਦਸ ਮਿੰਟ ਇੱਥੇ ਖੜ ਕੇ ਤੁਸੀਂ ਹੋਰਨ ਮਾਰੋ ਤਾਂ ਤੁਸੀਂ ਇੱਧਰੋਂ ਨਿਕਲ ਸਕਦੇ ਸੀ। ਲੇਕਿਨ ਫਿਲਹਾਲ ਜਿਹੜਾ ਟ੍ਰੈਫਿਕ ਉਹ ਸਮੂਥਲੀ ਚੱਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਲੁਧਿਆਣਾ ਸ਼ਹਿਰ ਦੀ ਜਿਹੜੀ ਟ੍ਰੈਫਿਕ ਪੁਲਿਸ ਆ ਉਹ ਇਸ ਵੇਲੇ ਐਕਟਿਵ ਨਜ਼ਰ ਆ ਰਹੀ ਹੈ।